ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰੇ ਦਾ ਆਪਣੇ YouTube channel ਤੇ welcome ਕਰਦੇ ਆ, ਤੇ ਜਿਹੜੇ ਵੀਰ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ, ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਇਸੇ ਚੈਨਲ ਤੇ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਨੌਲੇਜ ਦੀ, ਖੇਤੀਬਾੜੀ ਦੇ ਰਿਲੇਟਡ ਤੇ ਪਸ਼ੂਆਂ ਬਾਰੇ ਵੀ। ਤੇ ਅੱਜ ਆਪਾਂ ਦੱਸਾਂਗੇ, ਜਿਹੜੇ ਹੁਣ ਦਿਨ ਚੱਲ ਰਹੇ ਆ, ਮੱਛਰ ਮੱਖੀ ਬਹੁਤ ਜ਼ਿਆਦਾ ਆਪਣੇ ਪਸ਼ੂਆਂ ਨੂੰ ਤੰਗ ਕਰਦੇ ਆ, ਜਿਹਦੇ ਕਾਰਨ ਆਪਣਾ ਬਹੁਤ ਨੁਕਸਾਨ ਹੁੰਦਾ ਏ। ਇੱਕ ਤਾਂ ਵਿਚਾਰੇ ਬੇਜ਼ੁਬਾਨ ਪਸ਼ੂ ਸਾਰੀ ਰਾਤ ਬੈਠ ਨਹੀਂ ਸਕਦੇ, ਕਿਉਂਕਿ ਰਾਤ ਨੂੰ ਬਹੁਤ ਜ਼ਿਆਦਾ ਮੱਛਰ ਹੋ ਜਾਂਦਾ ਏ, ਅਤੇ ਉਹਨਾਂ ਨੂੰ ਵਿਚਾਰਿਆਂ ਨੂੰ ਬੇਜ਼ੁਬਾਨੋਂ ਇੱਕ ਕਹਿ ਨਹੀਂ ਸਕਦੇ, ਉਹਨਾਂ ਨੂੰ ਦਰਦ ਦੇਖੋ ਕਿੰਨਾ ਹੁੰਦਾ ਹੋਊਗਾ। ਅਤੇ ਉਹਦੇ ਵਾਸਤੇ ਕਿਸਾਨ ਵੀਰ ਹੱਲ ਵੀ ਬਹੁਤ ਕਰਦੇ ਆ, ਅਤੇ ਆਪਾਂ ਬਾਜ਼ਾਰੋਂ ਜਾ ਕੇ ਬਹੁਤ ਹੀ ਪੈਸਟੀਸਾਈਡ ਲੈ ਆਉਂਦੇ ਆ, ਦਵਾਈਆਂ ਲੈ ਆਉਂਦੇ ਆ, ਅਤੇ ਪਰ ਉਹ ਦਵਾਈਆਂ ਹੁੰਦੀ ਹੈ ਕੈਮੀਕਲ ਵਾਲੀਆਂ, ਅਤੇ ਫਾਇਦਾ ਵੀ ਉਹਨਾਂ ਕਰਦੀਆਂ ਨਹੀਂ ਅਤੇ ਆਪਣੇ ਪੈਸੇ ਵੀ ਖਰਾਬ ਹੋ ਜਾਂਦੇ ਆ। ਅੱਜ ਆਪਾਂ ਤੁਹਾਨੂੰ ਇੱਕ ਦੇਸੀ ਨੁਕਤਾ ਦੱਸੂਗੇ, ਜਿਹੜੀ ਆਪਾਂ ਘਰ ਹੀ ਆਪਣੀ ਦਵਾਈ ਤਿਆਰ ਕਰ ਸਕਦੇ ਆ ਅਤੇ ਕੈਮੀਕਲ ਵੀ ਨਹੀਂ ਹੋਣਗੇ ਵਿੱਚ, ਅਤੇ ਬਹੁਤ ਹੀ ਸਸਤੇ ਆਪਣੇ ਘਰੇਲੂ ਸਮਾਨ ਦੇ ਵਿੱਚੋਂ ਹੀ ਆਪਾਂ ਦਵਾਈ ਤਿਆਰ ਕਰ ਸਕਦੇ, ਕਿਉਂਕਿ ਜਿਹੜੀ ਦਵਾਈ ਆਪਾਂ ਬਾਜ਼ਾਰੋਂ ਲਿਆਂਦੇ ਆ ਉਹ ਕੈਮੀਕਲ ਸਮਾਂ 'ਤੇ ਆਪਣੇ ਪਸ਼ੂਆਂ ਦੇ ਉੱਪਰ ਆਪਾਂ ਜਾਂ ਕਰਦੇ ਆ ਨੁਕਸਾਨ ਕਰਦੇ ਆ, ਜਿਹੜਾ ਦੁੱਧ ਹੁੰਦਾ ਵੀ ਆ ਉਹ ਵੀ ਦਵਾ ਦਿੰਦੇ ਆ। ਕੈਮੀਕਲ ਬਹੁਤ ਨੁਕਸਾਨ ਕਰਦੇ ਆ। ਅੱਜ ਆਪਾਂ ਤੁਹਾਨੂੰ ਘਰੇਲੂ ਬਾਰੇ ਦੱਸਾਂਗੇ, ਦਵਾ ਬਾਰੇ, ਅਤੇ ਨੋਟ ਕਰ ਲਿਓ ਆਪਾਂ ਨੂੰ ਕਿਆ ਕਿਆ ਚੀਜ਼ ਚਾਹੀਦੀ ਹੈ। ਪਹਿਲੇ ਨੰਬਰ 'ਤੇ ਆਪਾਂ ਲੈਣਾ ਹੈ ਜੀ ਡੀਜ਼ਲ। ਪਹਿਲੇ ਨੰਬਰ 'ਤੇ ਡੀਜ਼ਲ ਲੈਣਾ ਹੈ ਆਪਾਂ। ਦੂਜੇ ਨੰਬਰ 'ਤੇ ਆਪਾਂ ਲੈਣਾ ਹੈ ਮਗਲੈਲ, ਯਾਨੀ ਕਿ ਸੜਿਆ ਹੋਇਆ ਲੈਣਾ ਹੈ, ਜਿਵੇਂ ਟਰੈਕਟਰ ਦਾ ਹੋ ਗਿਆ, ਜਿਵੇਂ ਮੋਟਰਸਾਈਕਲ ਦਾ ਹੋ ਗਿਆ, ਜਲਿਆ ਹੋਇਆ ਮਤਲਬ, ਅਤੇ ਉਹ ਜਿਵੇਂ ਉਹਨੂੰ ਆਪਾਂ ਕਾਲਾ ਤੇਲ ਕਹਿ ਦਿੰਦੇ ਆ, ਉਹ ਲੈਣਾ ਹੈ ਆਪਾਂ। ਅਤੇ ਤੀਜੇ ਨੰਬਰ 'ਤੇ ਆਪਾਂ ਲੈਣਾ ਹੈ ਸਰ੍ਹੋਂ ਦਾ ਤੇਲ। ਇੱਕ ਗਲਾਸੀ ਆਪਾਂ ਸਰ੍ਹੋਂ ਦਾ ਤੇਲ ਲੈਣਾ ਹੈ, ਅਤੇ ਆਪਣੇ ਪਸ਼ੂਆਂ ਦੇ ਰਿਲੇਟਡ ਆਪਾਂ ਬਣਾ ਸਕਦੇ। ਮੰਨ ਕੇ ਚਲੋ ਜੇ ਆਪਾਂ ਦੋ ਗਲਾਸੀਆਂ ਡੀਜ਼ਲ ਲੈਂਦੇ ਆ, ਦੋ ਗਲਾਸੀਆਂ ਮਗਲੈਲ ਦੀਆਂ ਲੈਂਦੇ ਆ ਅਤੇ ਇੱਕ ਗਲਾਸੀ ਸਰ੍ਹੋਂ ਦੇ ਤੇਲ ਦੀ, ਇਹ ਆਪਣੇ ਪੰਜ ਛੇ ਪਸ਼ੂਆਂ ਉੱਪਰ ਆਰਾਮ ਨਾਲ ਦਵਾ ਛਿੜਕ ਹੋ ਜੂਗੀ। ਅਤੇ ਉਹ ਆਪਾਂ ਆਪਣੇ ਪਸ਼ੂਆਂ ਦੇ ਹਿਸਾਬ ਨਾਲ ਦਵਾ ਤਿਆਰ ਕਰ ਲੈਣੀ ਹੈ, ਅਤੇ ਇਹ ਬਹੁਤ ਹੀ ਵਧੀਆ ਏ, ਤੁਹਾਡੇ ਪਸ਼ੂ ਦੇ ਕੋਲ ਬਿਲਕੁਲ ਵੀ ਮੱਛਰ ਨਹੀਂ ਦਿਖੂਗਾ। ਅਤੇ ਇਹ ਤਰੀਕੇ ਨੂੰ ਵਰਤ ਕੇ ਜ਼ਰੂਰ ਦੇਖਿਓ ਅਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਕਰਿਓ, ਤਾਂ ਕਿ ਹਰ ਇੱਕ ਨੂੰ ਆਪਣੀ ਇਹ ਵੀਡੀਓ ਬਾਰੇ ਪਤਾ ਲੱਗ ਸਕੇ ਅਤੇ ਪਸ਼ੂਆਂ ਨੂੰ ਮੱਛਰ ਤੋਂ ਬਚਾਇਆ ਜਾ ਸਕੇ।